ਦੇਸ਼ ਭਰ ਵਿੱਚ ਹਰ ਘਰ ਜਲ ਮਿਸ਼ਨ ਤਹਿਤ ਹੁਣ ਤੱਕ 15 ਕਰੋੜ 72 ਲੱਖ ਪੇਂਡੂ ਘਰਾਂ ਨੂੰ ਟੂਟੀ ਵਾਲਾ ਪਾਣੀ ਮੁਹੱਈਆ ਕਰਵਾਇਆ ਗਿਆ ਹੈ, ਜਿਹੜਾ ਪੇਂਡੂ ਭਾਰਤ ਦੇ 81% ਤੋਂ ਵੱਧ ਹਿੱਸੇ ਨੂੰ ਕਵਰ ਕਰਦਾ ਹੈ। ਜ਼ਿਕਰਯੋਗ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ 15 ਅਗਸਤ 2019 ਨੂੰ ਇਸ ਅਹਿਮ ਯੋਜਨਾ ਦੀ ਸ਼ੁਰੂਆਤ ਕੀਤੀ ਸੀ। ਉਸ ਵੇਲੇ ਸਿਰਫ 3 ਕਰੋੜ 23 ਲੱਖ ਪੇਂਡੂ ਘਰਾਂ ਕੋਲ ਟੂਟੀ ਵਾਲਾ ਪਾਣੀ ਉਪਲਬਧ ਸੀ, ਜਦਕਿ ਹੁਣ 12 ਕਰੋੜ 48 ਲੱਖ ਹੋਰ ਘਰ ਇਸ ਸਹੂਲਤ ਨਾਲ ਜੁੜ ਗਏ ਨੇ। 2.08 ਲੱਖ ਕਰੋੜ ਰੁਪਏ ਦੀ ਕੇਂਦਰੀ ਸਹਾਇਤਾ ਨਾਲ ਚਲਾਏ ਜਾ ਰਹੇ ਇਸ ਮਿਸ਼ਨ ਨੇ ਪੇਂਡੂ ਬੁਨਿਆਦੀ ਢਾਂਚੇ ਵਿੱਚ ਸਭ ਤੋਂ ਤੇਜ਼ ਵਿਸਥਾਰ ਦਾ ਰਿਕਾਰਡ ਬਣਾਇਆ ਹੈ। ਇਸ ਯੋਜਨਾ ਨੇ ਨਾ ਸਿਰਫ ਪੀਣ ਵਾਲੇ ਪਾਣੀ ਦੀ ਉਪਲਬਧਤਾ ਨੂੰ ਯਕੀਨੀ ਬਣਾਇਆ ਹੈ, ਸਗੋਂ ਪੇਂਡੂ ਔਰਤਾਂ ਦਾ ਸ਼ਤਾਬਦੀਆਂ ਤੋਂ ਚੱਲਿਆ ਆ ਰਿਹਾ ਬੋਝ ਵੀ ਘੱਟ ਕੀਤਾ ਹੈ। ਵਿਸ਼ਵ ਸਿਹਤ ਸੰਗਠਨ ਮੁਤਾਬਕ ਇਸ ਮਿਸ਼ਨ ਨਾਲ ਰੋਜ਼ਾਨਾ ਤਕਰੀਬਨ 5.5 ਕਰੋੜ ਘੰਟਿਆਂ ਦੀ ਬਚਤ ਹੁੰਦੀ ਹੈ, ਜਿਨ੍ਹਾਂ ਵਿੱਚੋਂ 75% ਸਮਾਂ ਔਰਤਾਂ ਦਾ ਹੈ। WHO ਦਾ ਅੰਦਾਜ਼ਾ ਹੈ ਕਿ ਜੇਕਰ ਹਰ ਵਿਅਕਤੀ ਨੂੰ ਸਵੱਛ ਪੀਣ ਵਾਲਾ ਪਾਣੀ ਮਿਲੇ ਤਾਂ ਹਰ ਸਾਲ ਤਕਰੀਬਨ ਦਸਤ ਕਾਰਨ ਹੋਣ ਵਾਲੀਆਂ 4 ਲੱਖ ਮੌਤਾਂ ਨੂੰ ਰੋਕਿਆ ਜਾ ਸਕਦਾ ਹੈ। ਇਸ ਨਾਲ ਸਿਹਤ ਖਰਚ ਵਿੱਚ ਵੀ ਤਕਰੀਬਨ 8.20 ਲੱਖ ਕਰੋੜ ਰੁਪਏ ਦੀ ਬਚਤ ਸੰਭਵ ਹੈ। SBI research report ਮੁਤਾਬਕ ਪਾਣੀ ਢੋਣ ਵਾਲੇ ਘਰਾਂ ਦੀ ਗਿਣਤੀ 8.3% ਘਟੀ ਹੈ, ਜਿਸ ਨਾਲ 9 ਕਰੋੜ ਔਰਤਾਂ ਨੂੰ ਇਸ ਕੰਮ ਤੋਂ ਮੁਕਤੀ ਮਿਲੀ ਹੈ ਅਤੇ ਖੇਤੀਬਾੜੀ ਸਣੇ ਹੋਰਨਾਂ ਖੇਤਰਾਂ ਵਿੱਚ ਉਹਨਾਂ ਦੀ ਭਾਗੀਦਾਰੀ 7.4% ਵਧੀ ਹੈ।